ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹ ਕਿਵੇਂ ਪਛਾਣ ਕਰੇਗਾ? ਉਹ ਪਛਾਣ ਕਰੇਗਾ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਤੇ ਬਹੁਤ ਐਸੇ ਸਥਾਨਾਂ ਤੇ ਵੀ ਪਹਿਲਾਂ ਝੂਲਦੇ ਸਨ, ਅਜੋਕੇ ਸਮੇਂ 'ਚੋਂ ਨੀਲੇ ਤੋਂ ਸੁਰਮਈ ਤੋਂ ਉਹ ਕੇਸਰੀ ਕੀਤੇ ਗਏ ਸਨ। ਕਿ ਸੰਗਤ ਵਿਵਾਦ ਨਾ ਹੋਵੇ, ਆਪਸੀ ਪਿਆਰ ਬਣਿਆ ਰਵੇ, ਕੋਈ ਮਤਲਬ ਕੰਟਰੋਵਰਸੀ ਨਾ ਹੋਵੇ। ਇਸ ਕਰਕੇ ਨਿਸ਼ਾਨ ਸਾਹਿਬ ਦਾ ਰੰਗ ਹੁਣ ਕੇਸਰੀ ਤੋਂ ਉਹ ਕੀਤਾ ਗਿਆ ਬਸੰਤੀ ਰੰਗ। ਉਹਨਾਂ ਲਈ ਇਹ ਆਦੇਸ਼ ਸਾਨੂੰ ਮੰਨਣਾ ਚਾਹੀਦਾ ਹੈ ਤੇ ਆਸਤਾ ਆਸਤਾ ਸਾਰੀ ਸੰਪਰਦਾਵਾਂ, ਸਾਰੇ ਗੁਰੂ ਕੇ ਪਿਆਰੇ ਇਸ ਨੂੰ ਮੰਨਣਗੇ ਵੀ। ਜੋ ਸਿੰਘ ਸਾਹਿਬਾਨ ਵੱਲੋਂ ਲਿਆ ਗਿਆ ਹੈ, ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ, ਸਾਨੂੰ ਮੰਨਣਾ ਚਾਹੀਦਾ ਹੈ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਸਜਦੇ ਦੀਵਾਨ ਰਹਿਣ ਗੁਰੂ ਮਹਾਰਾਜ ਕੇ। ਤਾਂ ਲਗਾਤਾਰ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਨੇ ਆ ਤਾਂ ਨਿਸ਼ਾਨ ਸਾਹਿਬ ਦੇ ਉੱਤੇ ਵੀ ਮੱਥਾ ਟੇਕਦੇ ਆ, ਕਿਉਂਕਿ ਕੇਸਰੀ ਰੰਗ ਦਾ ਜਿਹੜਾ ਹੈਗਾ ਉਹ ਨਿਸ਼ਾਨ ਸਾਹਿਬ ਹੁੰਦਾ। ਤਾਂ ਹੁਣ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਕਿ ਜਿਹੜਾ ਇਹ ਰੰਗ ਹੈ ਬਸੰਤੀ ਕਰ ਦਿੱਤਾ ਜਾਏਗਾ। ਜਿਹੜਾ ਕਿ ਨਿਸ਼ਾਨ ਸਾਹਿਬ ਦਾ ਕਲਰ ਪਹਿਲਾਂ ਕੇਸਰੀ ਹੁੰਦਾ ਸੀਗਾ, ਤਾਂ ਹੁਣ ਜਿਹੜਾ ਉਹ ਬਸੰਤੀ ਹੋਏਗਾ। ਤਾਂ ਸਾਡੇ ਨਾਲ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਤੋਂ ਜਿਹੜੇ ਕਿ ਕਥਾਵਾਚਕ ਨੇ ਡਾਕਟਰ ਭੁਪਿੰਦਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਾਰਨ ਰਿਹਾ ਕਿ ਜਿਹੜਾ ਹੁਣ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਹੈ ਕਿ ਜਿਹੜਾ ਪਹਿਲਾਂ ਕੇਸਰੀ ਨਿਸ਼ਾਨ ਸਾਹਿਬ ਦਾ ਰੰਗ ਹੁੰਦਾ ਸੀਗਾ ਕਿ ਹੁਣ ਉਹ ਬਸੰਤੀ ਹੋਏਗਾ, ਕਾਰਨ ਕੀ ਹੈ? ਲੋਕਾਂ ਦਾ ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਨੇ ਮਨਾਂ ਦੇ ਵਿੱਚ।
ਅਕਾਲ ਪੁਰਖ ਪਰਮਾਤਮਾ ਜਿਸ ਨੇ ਖਾਲਸਾ ਪੰਥ ਸਿਰਜਿਆ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਆਗਮ ਨਾਲ ਸਿੱਖ ਧਰਮ ਅਗਾਂਹ ਪ੍ਰਫੁੱਲਿਤ ਹੋਇਆ ਤੇ ਦਸ ਪਾਤਸ਼ਾਹਾਂ ਤੱਕ ਇਹ ਪੰਥ ਅਗਾਂਹ ਚੱਲਦਾ ਰਿਹਾ ਤੇ ਹੁਣ ਵੀ ਇਹ ਪੰਥ ਬਰਕਰਾਰ ਹੈ ਤੇ ਬਰਕਰਾਰ ਰਹੇਗਾ, ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਉਹ ਸਰਬਕਾਲ ਸਰਬਦੇਸ਼ੀ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਗੁਰੂ ਘਰ ਵਿੱਚ ਸਭ ਤੋਂ ਜ਼ਿਆਦਾ ਜੇ ਮੁੱਖ ਹੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼।
ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਜਿਸ ਪਾਵਨ ਸਥਾਨ ਤੇ ਗੁਰਦੁਆਰਾ ਸਾਹਿਬ ਧਰਮਸ਼ਾਲ, ਪਹਿਲਾ ਨਾਮ ਧਰਮਸ਼ਾਲ ਸੀ ਤੇ ਫਿਰ ਪੰਜਵੇਂ ਪਾਤਸ਼ਾਹ ਵੇਲੇ ਇਹ ਨਾਮ ਗੁਰਦੁਆਰਾ ਗੁਰੂ ਦਾ ਦਰ ਇਹ ਪ੍ਰਸਿੱਧ ਹੋ ਗਿਆ।
ਜੀ,
ਜਿੱਥੇ ਗੁਰਦੁਆਰੇ ਦੀ ਪਛਾਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸ਼ਬਦ ਨਾਲ ਹੁੰਦੀ ਹੈ, ਉੱਥੇ ਜਿਹੜਾ ਦੂਰੋਂ ਕੋਈ ਰਾਹਗੀਰ ਆ ਰਿਹਾ ਹੈ, ਉਹ ਕਿਵੇਂ ਪਛਾਣ ਕਰੇਗਾ?
ਜੀ,
ਉਹ ਪਛਾਣ ਕਰੇਗਾ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਜੇ ਨਿਸ਼ਾਨ ਸਾਹਿਬ ਝੂਲਦੇ ਹਨ, ਉਹਨਾਂ ਤੋਂ ਪਛਾਣ ਹੁੰਦੀ ਹੈ ਵੀ ਪਾਵਨ ਸਥਾਨ ਗੁਰਦੁਆਰਾ ਸਾਹਿਬ ਹੈ ਜਾਂ ਕੀ ਹੈ। ਅਜੋਕੇ ਸਮੇਂ 'ਚ ਕਈ ਮੰਦਰਾਂ ਵਿੱਚ ਵੀ ਨਿਸ਼ਾਨ ਸਾਹਿਬ ਲਗਾਉਣ ਲੱਗੇ, ਜਿਵੇਂ ਰਵਿਦਾਸ ਜੀ ਜੀ ਦੇ ਮੰਦਿਰ ਤੇ, ਭਗਤ ਰਵਿਦਾਸ ਜੀ ਦੇ ਮੰਦਿਰ ਤੇ ਵੀ ਨਿਸ਼ਾਨ ਸਾਹਿਬ ਝੁਲਾਉਣ ਲੱਗੇ।
ਜੀ,
ਪਰ ਜੋ ਲੰਗਰ ਪਾਣੀ ਦੀ ਵਿਵਸਥਾ ਹੈ, ਰਹਿਣ ਸਹਿਣ ਦੀ ਵਿਵਸਥਾ ਹੈ ਜਾਂ ਸ਼ਬਦ ਦਾ ਆਨੰਦ ਹੈ, ਉਹ ਗੁਰਦੁਆਰੇ ਦੇ ਮਿਲ ਗੁਰੂ ਦਰ ਤੋਂ ਮਿਲਦਾ ਹੈ। ਇਸ ਕਰਕੇ ਨਿਸ਼ਾਨ ਸਾਹਿਬ ਦੀ ਇੱਕ ਪਰੰਪਰਾ ਹੈ, ਜੇ ਸਿੰਬਲ ਹੈ, ਪ੍ਰਤੀਕ ਹੈ ਨਿਸ਼ਾਨ ਸਾਹਿਬ। ਜਿੱਥੇ ਆ ਕੇ ਸਾਨੂੰ ਝੂਲਦਾ ਨਿਸ਼ਾਨ ਨਜ਼ਰ ਆ ਜਾਂਦਾ ਨਾ, ਉੱਥੇ ਸਭ ਨੂੰ ਸਾਹ ਮਿਲਦਾ ਵੀ ਚਲੋ ਇੱਥੇ ਸਾਨੂੰ ਰਹਿਣ ਨੂੰ ਸਥਾਨ ਵੀ ਮਿਲੇਗਾ, ਨਿਵਾਸ ਵੀ ਮਿਲੇਗਾ ਤੇ ਸਰੀਰ ਦੀ ਖੁਰਾਕ ਹੈ ਪ੍ਰਸ਼ਾਦਾ ਲੰਗਰ ਵੀ ਮਿਲੇਗਾ ਤੇ ਨਾਲ ਜਿਹੜਾ ਮਨ ਦੀ ਖੁਰਾਕ ਹੈ ਉਹ ਸ਼ਬਦ ਦਾ ਭੋਜਨ ਵੀ ਮਿਲੇਗਾ। ਤੇ ਦੂਰੋਂ ਨਿਸ਼ਾਨ ਸਾਹਿਬ ਝੂਲਦੇ ਸੀ ਤਾਂ ਹੀ ਨਾ ਵੀ ਸਾਡਾ ਪ੍ਰਤੀਕ ਸੀ ਵੀ ਇੱਥੇ ਸਭ ਨੂੰ ਆਸਾਨ ਮਿਲੇਗਾ, ਜਗ੍ਹਾ ਮਿਲੇਗੀ। ਇਹਦੇ ਨਾਲ ਨਾਲ ਇਹ ਚੱਲਦਾ ਆਇਆ, ਨਿਸ਼ਾਨ ਸਾਹਿਬ ਦੇ ਦੋ ਰੰਗ ਸ਼ੁਰੂ ਤੋਂ ਚੱਲਦੇ ਆਏ। ਸਭ ਤੋਂ ਜ਼ਿਆਦਾ ਪਹਿਲਾਂ ਜ਼ਿਆਦਾ ਰਿਹਾ ਕੇਸਰੀ ਤੇ ਨਾਲ ਨੀਲਾ, ਜਿਹਨੂੰ ਕਿ ਅਸੀਂ ਕਹਿੰਦੇ ਸੁਰਮਈ ਰੰਗ। ਬਹੁਤਾਤ ਨਿਹੰਗ ਸਿੰਘ ਸੰਪਰਦਾ ਮਹਾਂਪੁਰਖ ਉਹਨਾਂ ਦੇ ਪਾਵਨ ਸਥਾਨਾਂ ਤੇ ਨਿਸ਼ਾਨ ਸਾਹਿਬ ਸੁਰਮਈ ਝੂਲਦੇ ਹਨ ਤੇ ਬਹੁਤ ਐਸੇ ਸਥਾਨਾਂ ਤੇ ਵੀ ਪਹਿਲਾਂ ਝੂਲਦੇ ਸਨ, ਅਜੋਕੇ ਸਮੇਂ 'ਚੋਂ ਨੀਲੇ ਤੋਂ ਸੁਰਮਈ ਤੋਂ ਉਹ ਕੇਸਰੀ ਕੀਤੇ ਗਏ ਸਨ। ਤੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖ ਪੰਥ ਦੀ ਸ਼੍ਰੋਮਣੀ ਸੰਸਥਾ ਹੈ, ਜਿੱਥੋਂ ਸਾਰੀ ਦੁਨੀਆ ਨੂੰ ਆਦੇਸ਼ ਜਾਰੀ ਹੁੰਦੇ ਹਨ, ਜਿੱਥੇ ਜਿੱਥੇ ਕੋਈ ਪਾਵਨ ਸਿੱਖ ਵਸਦਾ ਹੈ, ਉਹ ਕੇਵਲ ਐਸ ਜੀ ਪੀ ਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਨਹੀਂ ਹੈ, ਉਹ ਸਾਰੀ ਮਨੁੱਖਤਾ ਲਈ ਸੰਦੇਸ਼ ਜਾਰੀ ਹੁੰਦਾ। ਜਿੱਥੇ ਸਾਡਾ ਸਿੱਖ ਭਾਈਚਾਰਾ ਹੈ, ਗੁਰੂ ਗੁਰੂ ਕੇ ਪਿਆਰੇ ਹਨ, ਪਾਵਨ ਸਥਾਨਾਂ ਦੇ ਉੱਥੋਂ ਹੀ ਸਾਡੇ ਲਈ ਆਦੇਸ਼ ਜਾਰੀ ਹੁੰਦੇ ਹਨ। ਤੇ ਪੰਜ ਸਿੰਘ ਸੰਪ ਮਹਾਂਪੁਰਖਾਂ ਦੀ, ਪੰਜ ਸਿੰਘ ਸਾਹਿਬਾਨ ਦੀ ਪਾਵਨ ਮੀਟਿੰਗ ਤੋਂ ਉਪਰੰਤ ਗੁਰਮਤਾ ਕੀਤਾ ਗਿਆ ਕਿ ਜਿਹੜੇ ਵਿਵਾਦ ਉੱਠਿਆ ਸੀ ਨਿਸ਼ਾਨ ਸਾਹਿਬ ਕੇਸਰੀ ਤੇ, ਉਹ ਕੀ ਉੱਠਿਆ ਸੀ ਬਈ ਕਈ ਜਿਹੜੇ ਸਨ ਆਰ ਐਸ ਐਸ ਵਾਲੇ ਜਾਂ ਹੋਰ ਵਿਵਾਦ ਕਰਨ ਲੱਗੇ ਜੀ ਭਗਵਾ ਨਿਸ਼ਾਨ ਸਾਹਿਬ ਇਹ ਸਾਡਾ ਹੈ ਜੀ, ਸਾਡਾ ਹੈ। ਉਹ ਵਿਵਾਦ ਨੂੰ ਠੱਲ ਪਾਉਣ ਲਈ ਕਿ ਸੰਗਤ ਵਿਵਾਦ ਨਾ ਹੋਵੇ, ਆਪਸੀ ਪਿਆਰ ਬਣਿਆ ਰਵੇ, ਕੋਈ ਮਤਲਬ ਕੰਟਰੋਵਰਸੀ ਨਾ ਹੋਵੇ, ਇਸ ਕਰਕੇ ਨਿਸ਼ਾਨ ਸਾਹਿਬ ਦਾ ਰੰਗ ਹੁਣ ਕੇਸਰੀ ਤੋਂ ਉਹ ਕੀਤਾ ਗਿਆ ਬਸੰਤੀ ਰੰਗ, ਤੇ ਨਿਸ਼ਾਨ ਨੀਲਾ ਜਿਹੜਾ ਨਿਸ਼ਾਨ ਸਾਹਿਬ ਹੈ, ਸੁਰਮਈ ਨਿਸ਼ਾਨ ਸਾਹਿਬ ਹੈ, ਉਹ ਤਾਂ ਝੂਲਦਾ ਹੀ ਰਹੇਗਾ, ਉਹ ਤਾਂ ਪ੍ਰਤੀਕ ਹੈ, ਕਿਉਂਕਿ ਨੀਲਾ ਨਿਸ਼ਾਨ ਸਾਹਿਬ ਜਿਹੜਾ ਹੈ ਨਾ, ਆਕਾਸ਼ ਵਾਂਗ ਅਸੰਗ ਹੈ। ਡਾਕਟਰ ਤਾਰਨ ਸਿੰਘ ਜੀ ਦੀ ਬੜਾ ਸੋਹਣਾ ਲਿਖਦੇ, ਜਿਵੇਂ ਆਕਾਸ਼ ਅਸੰਗ ਹੈ ਨਾ, ਨਿਰਲੋਭ ਹੈ, ਇਸੇ ਤਰ੍ਹਾਂ ਗੁਰੂ ਕੇ ਪਿਆਰੇ ਨਿਹੰਗ ਸਿੰਘ ਵੀ, ਜਿਨ੍ਹਾਂ ਦੇ ਬਸਤਰ ਵੀ ਨੀਲੇ, ਉਹਨਾਂ ਨਿਸ਼ਾਨ ਸਾਹਿਬ ਵੀ ਨੀਲੇ ਹਨ, ਉਹ ਆਕਾਸ਼ ਵਾਂਗ ਅਸੰਗ ਹਨ। ਕਿਉਂਕਿ ਜਿਹੜੇ ਕਹਿੰਦੇ ਬਾਣੀ ਬਾਣਾ ਪੰਖ ਪਛਾਣੋ ਸਿੰਘ ਗੁਰੂ ਕਾ ਪੰਛੀ ਜਾਣੋ, ਐਸੇ ਗੁਰੂ ਕੇ ਪਿਆਰੇ ਹਨ ਨਿਹੰਗ ਸਿੰਘ, ਜਿਨ੍ਹਾਂ ਦਾ ਬਾਣੀ ਵੀ ਤੇ ਬਾਣੇ ਨਾਲ ਵੀ ਪਿਆਰ ਹੈ। ਉਹਨਾਂ ਨੇ ਨਿਸ਼ਾਨ ਸਾਹਿਬ ਸੂਰਮਈ ਨੀਲੇ ਨਿਸ਼ਾਨ ਸਾਹਿਬ ਉਹ ਝੂਲਦੇ ਰਹਿਣਗੇ, ਉਹ ਅਸ਼ਾ ਆਕਾਸ਼ ਵਾਂਗ ਅਸੰਗ ਰਹਿੰਦੇ ਹਨ। ਇਸ ਕਰਕੇ ਦੋ ਪੰਥ ਵਿੱਚ ਰੰਗ ਹਨ ਜੋ ਹੁਣ ਸਿੰਘ ਸਾਹਿਬ ਵੱਲੋਂ ਇਹ ਜਾਰੀ ਹੋਇਆ ਆਦੇਸ਼ ਕਿ ਇੱਕ ਤਾਂ ਸੁਰਮਈ ਰੰਗ, ਨੀਲਾ ਰੰਗ, ਇਹਦੇ ਨਾਲ ਹੈ ਸਾਡੇ ਲਈ ਬਸੰਤੀ ਰੰਗ, ਤੇ ਅਸੀਂ ਉਸ ਆਦੇਸ਼ ਨੂੰ ਸਾਰੀ ਸੰਪਰਦਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਅਧੀਨ ਜਿਤਨੇ ਸਥਾਨ ਆ ਰਹੇ ਹਨ, ਭਾਵੇਂ ਪੰਜਾਬ ਵਿੱਚ ਭਾਵੇਂ ਹਰਿਆਣਾ ਕਮੇਟੀ ਬਣੀ ਹੈ, ਨਾਲ ਹੀ ਹਿਮਾਚਲ ਕਮੇਟੀ ਵੀ ਹੈ, ਹੋਰ ਵੱਖ-ਵੱਖ ਥਾਵਾਂ 'ਤੇ ਜਿੱਥੇ ਜਿੱਥੇ ਗੁਰੂ ਸਾਹਿਬ ਦਾ ਸੰਦੇਸ਼ ਜਾਵੇਗਾ, ਆਦੇਸ਼ ਜਾਵੇਗਾ, ਉਹ ਸਭਨਾਂ ਲਈ ਹੈ। ਕੇਵਲ ਇਹ ਵੀ ਨਹੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਹੈ, ਵਰਲਡ ਵਿੱਚ ਜਿਤਨੇ ਪਾਵਨ ਸਥਾਨ ਝੂਲਦੇ ਹਨ ਨਿਸ਼ਾਨ ਸਾਹਿਬ, ਉਹਨਾਂ ਲਈ ਇਹ ਆਦੇਸ਼ ਸਾਨੂੰ ਮੰਨਣਾ ਚਾਹੀਦਾ ਹੈ ਤੇ ਆਸਤਾ ਆਸਤਾ ਸਾਰੀ ਸੰਪਰਦਾਵਾਂ, ਸਾਰੇ ਗੁਰੂ ਕੇ ਪਿਆਰੇ ਇਸ ਨੂੰ ਮੰਨਣਗੇ ਵੀ।
ਬਾਬਾ ਜੀ, ਬਹੁਤ ਟਾਈਮ ਲੱਗਾ, ਕਹਿੰਦੇ ਪਹਿਲਾਂ ਵੀ ਜਿਹੜਾ ਇੱਕ ਮਤਾ ਪਾਇਆ ਗਿਆ ਸੀਗਾ ਇਸ ਚੀਜ਼ ਨੂੰ ਲੈ ਕੇ, ਉਦੋਂ ਵੀ ਰੁਕਵਾ ਦਿੱਤਾ ਗਿਆ ਸੀਗਾ ਪਹਿਲਾਂ।
ਹਾਂ, ਇਹ ਮਤਾ ਕਈ ਵਾਰੀ ਪਹਿਲਾਂ ਪਾਇਆ ਗਿਆ, ਪਰ ਜਦੋਂ ਫਿਰ ਸਾਰੇ ਵਿਦਵਾਨਾਂ ਦੀ ਮੀਟਿੰਗ ਹੋਈ, ਸੁਲਝੇ ਵਿਦਵਾਨਾਂ ਦੀ, ਵੀ ਕੀ ਕੀਤਾ ਜਾਵੇ, ਵੀ ਜਿਹੜੇ ਵਿਵਾਦ ਉੱਠ ਰਹੇ, ਵਿਵਾਦ ਨੂੰ ਠੱਲ ਪਾਉਣ ਲਈ, ਵਿਵਾਦ ਨਾ ਉੱਠਣ, ਪੰਥ ਵਿੱਚ ਪਿਆਰ ਬਣਿਆ ਰਵੇ, ਆਪਸੀ ਪਿਆਰ ਬਣਿਆ ਰਵੇ, ਇਸ ਕਰਕੇ ਉਹਨੂੰ ਠੱਲ ਪਾਉਣ ਲਈ ਇਹ ਹੁਣ ਗੁਰਮਤਾ ਕਰਕੇ ਪੰਜ ਸਿੰਘ ਸਾਹਿਬਾਨ ਵੱਲੋਂ ਇਹ ਆਦੇਸ਼ ਜਾਰੀ ਕੀਤਾ ਗਿਆ ਹੈ ਕਿ ਸਾਰੀ ਸਾਰੀ ਸੰਪਰਦਾਵਾਂ ਨੇ ਸਾਰੇ ਪਾਵਨ ਸਥਾਨਾਂ ਤੇ ਨਿਸ਼ਾਨ ਸਾਹਿਬ ਜਿੱਥੇ ਕੇਸਰੀ ਸਨ ਉੱਥੇ ਇਹ ਬਸੰਤੀ ਰੰਗ ਦੇ ਨਿਸ਼ਾਨ ਸਾਹਿਬ ਝੂਲਿਆ ਕਰਨਗੇ। ਨਾਲ ਜਿਹੜਾ ਸੂਰਮਈ ਰੰਗ ਹੈ, ਖਾਲਸੇ ਦਾ ਜਿਹੜਾ ਸ਼ਾਨੋ ਸ਼ਾਨੋ ਸ਼ੌਕਤ ਦਾ ਪ੍ਰਤੀਕ ਹੈ ਨੀਲਾ ਨਿਸ਼ਾਨ ਸਾਹਿਬ, ਉਹ ਤਾਂ ਝੂਲਦਾ ਹੀ ਰਹੇਗਾ ਜੀ।
ਬਾਬਾ ਜੀ, ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਵਾਲ ਨੇ, ਕਹਿੰਦੇ ਕਿ ਕਈ ਸੌ ਸਾਲ ਪਹਿਲਾਂ ਦਾ ਜਿਹੜਾ ਕੇਸਰੀ ਰੰਗ ਦਾ ਜਿਹੜਾ ਹੈਗਾ ਨਿਸ਼ਾਨ ਸਾਹਿਬ ਲਗਾਤਾਰ ਚੱਲ ਰਿਹਾ, ਕਿ ਲੋਕਾਂ ਨੂੰ ਕਿਸ ਤਰ੍ਹਾਂ ਕੋਈ ਇਹਨੂੰ ਚੰਗਾ ਵੀ ਸਮਝ ਰਹੇ ਨੇ, ਕਈ ਮਾੜਾ, ਕਹਿੰਦੇ ਕਿ ਇਹ ਫੈਸਲਾ ਜਿਹੜਾ ਹੈਗਾ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਫੈਸਲਾ ਜੋ ਸਿੰਘ ਸਾਹਿਬਾਨ ਵੱਲੋਂ ਲਿਆ ਗਿਆ ਹੈ, ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ, ਸਾਨੂੰ ਮੰਨਣਾ ਚਾਹੀਦਾ ਹੈ। ਵਿਵਾਦ ਉੱਠੇਗਾ, ਕਿਉਂਕਿ ਹਰ ਥਾਂ ਤੇ ਕੋਈ ਵੀ ਕੰਮ ਨਵਾਂ ਸ਼ੁਰੂ ਹੋਵੇਗਾ, ਵਿਵਾਦ ਉਹਦਾ ਹੁੰਦਾ ਹੀ ਹੁੰਦਾ ਹੈ। ਵੈਸੇ ਲਗਭਗ ਸੌ ਸਾਲ ਤੋਂ ਵੱਧ ਇਹ ਨਿਸ਼ਾਨ ਸਾਹਿਬ ਝੂਲਦੇ ਆ ਰਹੇ ਹਨ ਕੇਸਰੀ ਸੰਗ ਰੰਗ ਦੇ। ਉਹੀ ਗੱਲ ਫਿਰ ਦੁਬਾਰਾ ਫਿਰ ਰਿਪੀਟ ਕਰਾਂ, ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਹਨ ਉਹਨਾਂ ਵੱਲੋਂ ਹੀ ਇਹ ਕਹਿ ਲਓ ਕਿ ਕਹਿ ਜੀ ਭਗਵਾ ਹੈ, ਫਲਾਣਾ ਹੈ, ਟਿਮਕਾ ਹੈ, ਉਹ ਇਸ ਕਰਕੇ ਉਸ ਵਿਵਾਦ ਨੂੰ ਠੱਲ ਪਾਉਣ ਲਈ ਵੀ ਝਗੜਾ ਨਾ ਹੋਵੇ, ਵਿਵਾਦ ਨਾ ਉੱਠੇ, ਉਹ ਨਿਸ਼ਾਨ ਸਾਹਿਬ ਉਹਨਾਂ ਨੇ ਉਹਦਾ ਰੰਗ।
ਇਹ ਇਹ ਚੀਜ਼ ਤਾਂ ਪਹਿਲਾਂ ਵੀ ਚੱਲਦੀ ਸੀਗੀ, ਜਿਵੇਂ ਭਗਵਾ ਰੰਗ ਦੀ ਆਪਾਂ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ, ਪਰ ਹੁਣ ਅਚਾਨਕ ਇੱਕਦਮ ਫੈਸਲਾ ਕਿਉਂ ਲੈਣਾ ਪਿਆ?
ਅਚਾਨਕ ਇੱਕਦਮ ਹੁਣ ਜਿਹੜਾ ਵਿਵਾਦ ਜ਼ਿਆਦਾ ਇੱਕਦਮ ਉੱਠਿਆ ਹੈ, ਇਸ ਕਰਕੇ ਫਿਰ ਵਿਵਾਦ ਇਹ ਅਚਾਨਕ ਨਹੀਂ ਲਿਆ, ਇਹ ਬਹੁਤ ਸਮੇਂ ਦਾ ਚਲੋ ਚਲੋ ਗੁਰਮਤਾ ਕਰਦੇ ਹੋਏ ਵਿਵਾਦ ਚੱਲਿਆ ਸੀ, ਉਹਨੂੰ ਠੱਲ ਪਾਉਣ ਲਈ ਤੇ ਇਹ ਸਿੰਘ ਸਾਹਿਬ ਵੱਲੋਂ ਹੁਣ ਇਹ ਫੈਸਲਾ ਲਿਆ ਗਿਆ ਹੈ।
ਬਾਬਾ ਜੀ, ਕੋਈ ਹੁਣ ਹੁਕਮ ਜਿਸ ਤਰ੍ਹਾਂ ਜਾਰੀ ਹੋਇਆ ਹੈਗਾ ਕਿ ਬਸੰਤੀ ਰੰਗ ਦਾ ਜਿਹੜਾ ਨਿਸ਼ਾਨ ਸਾਹਿਬ, ਕੋਈ ਸਮਾਂ ਪੀਰੀਅਡ ਵੀ ਦਿੱਤਾ ਗਿਆ ਕੋਈ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉਹਨਾਂ ਨੂੰ ਹਰ ਇੱਕ ਨੂੰ, ਚਾਹੇ ਉਹ ਐਸਜੀਪੀਸੀ ਤੋਂ ਬਾਹਰ ਨੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਕੋਈ ਟਾਈਮ ਪੀਰੀਅਡ ਵੀ ਦੱਸਿਆ ਗਿਆ ਕੋਈ ਮਤਾ ਜਿਵੇਂ ਉਹਦੇ ਵਿੱਚ ਵੀ ਹੈ ਕਿ ਹਲੇ ਕੋਈ ਲੰਬਾ ਸਮਾਂ ਵੀ ਲੱਗ ਸਕਦਾ ਇਸ ਨੂੰ?
ਹਾਂ, ਟਾਈਮ ਪੀਰੀਅਡ ਤਾਂ ਕੋਈ ਸ਼ੋਰ ਦੱਸਿਆ ਨਹੀਂ ਪਰ ਜਿਵੇਂ ਤੁਹਾਨੂੰ ਮੈਂ ਇੱਕ ਗੱਲ ਮੈਂ ਰਿਪੀਟ ਕਰਾਂ, ਜਿਵੇਂ ਕਿਸੇ ਫੈਕਟਰੀਆਂ ਵਿੱਚ ਜਾਂ ਵੱਡੇ ਵੱਡੇ ਗੋਦਾਮਾਂ ਵਿੱਚ ਕੋਈ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਪਏ ਹਨ ਬਸਤਰ, ਹੁਣ ਉਹਨਾਂ ਦੀ ਯੂਜ਼ ਵੀ ਤਾਂ ਚਾਹੀਦੀ ਹੈ, ਉਹ ਵੇਸਟ ਜਾਣਗੇ।
ਜੀ,
ਹੈ ਸਾਰੇ ਸਿੱਖ ਜਗਤ ਲਈ ਹੈ, ਉਹ ਸਾਰੇ ਖਾਲਸੇ ਪੰਥ ਲਈ ਹੈ, ਇਸ ਕਰਕੇ ਸਾਨੂੰ ਵੀ ਉਹ ਮੰਨਣਾ ਚਾਹੀਦਾ ਹੈ।
ਤਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਡਾਕਟਰ ਭੁਪਿੰਦਰ, ਜੋ ਕਿ ਕਥਾਵਾਚਕ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਤੋਂ ਨੇ। ਬੜੇ ਵਿਸਤਾਰ ਦੇ ਨਾਲ ਜਿਹੜਾ ਸਮਝਾਇਆ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹਦਾ ਮਤਾ ਪਾਇਆ ਹੋਇਆ ਸੀਗਾ ਕਿ ਜਿਹੜਾ ਕਿਉਂਕਿ ਲਗਾਤਾਰ ਇੱਕ ਭਗਵੇ ਰੰਗ ਨੂੰ ਲੈ ਕੇ ਕਹਿੰਦੇ ਕਿ ਜਿਹੜਾ ਲੜਾਈ ਝਗੜੇ ਦਾ ਕੋਈ ਖਤਰਾ ਨਾ ਬਣੇ, ਇਸ ਚੀਜ਼ ਨੂੰ ਲੈ ਕੇ ਜਿਹੜਾ ਵਿਵਾਦਤ ਬਿਆਨ ਜਿਹੜੇ ਛਿੜ ਜਾਂਦੇ ਸੀਗੇ, ਕਿਉਂਕਿ ਲਗਾਤਾਰ ਬੀਜੇਪੀ ਵਾਲੇ, ਆਰਐਸਐਸ ਵਾਲੇ ਲਗਾਤਾਰ ਇੱਕ ਗੱਲ ਕਹਿੰਦੇ ਸੀਗੇ ਕਿ ਜਿਹੜਾ ਭਗਵਾ ਰੰਗ ਹੈ ਉਹ ਸਾਡਾ ਹੈਗਾ। ਤਾਂ ਇਸ ਚੀਜ਼ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਜਾਰੀ ਹੋਇਆ, ਤਾਂ ਉਸ ਤੋਂ ਬਾਅਦ ਹੁਣ ਬਸੰਤੀ ਜਿਹੜਾ ਰੰਗ ਦੇ ਨਿਸ਼ਾਨ ਸਾਹਿਬ ਉਹ ਝੂਲਿਆ ਕਰਨਗੇ। ਹਲੇ ਕੋਈ ਸਮਾਂ ਜਾਂ ਕੋਈ ਟਾਈਮ ਨਿਰਧਾਰਤ ਨਹੀਂ ਕੀਤਾ ਗਿਆ ਹੈਗਾ, ਪਰ ਜਿਸ ਤਰੀਕੇ ਨਾਲ ਕੁਝ ਲੋਕ ਇਸ ਨੂੰ ਸਹੀ ਵੀ ਕਹਿ ਰਹੇ ਨੇ, ਮਾੜਾ, ਔਰ ਜ਼ਰੂਰ ਭੁਪਿੰਦਰ ਸਿੰਘ ਜੀ ਦੇ ਵੱਲੋਂ ਪੂਰਾ ਵਿਸਥਾਰ ਦੇ ਨਾਲ ਇਸ ਚੀਜ਼ ਨੂੰ ਸਮਝਾਇਆ ਗਿਆ ਹੈਗਾ। ਤਾਂ ਲੋਕੀ ਹੁਣ ਇਸ ਤੇ ਕਿੰਨਾ ਅਮਲ ਕਰਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ।